ਰਾਤ ਨੂੰ ਆਪਣੇ ਘਰਾਂ ਦੇ ਵਿੱਚ AC ਦੇ ਬਟਨ ਦੱਬ ਕੇ ਹੂਕੀ ਨੀਂਦ ਸੌਣ ਵਾਲਿਓ ਇਸ ਵੀਡੀਓ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ ਕਿਉਂਕਿ ਅੰਮ੍ਰਿਤਸਰ ਦੇ ਵਿੱਚ ਜਗਦੰਬਾ ਕਲੋਨੀ ਚ ਇੱਕ ਘਰ ਦੇ ਵਿੱਚ ਭਿਆਨਕ ਅੱਗ ਲੱਗੀ ਅੱਗ ਲੱਗਣ ਦੇ ਦੋ ਕਾਰਨ ਦੱਸੇ ਜਾ ਰਹੇ ਨੇ ਕਿ ਜਾਂ ਤਾਂ AC ਦਾ ਕੰਪਰੈਸਰ ਫਟ ਗਿਆ ਜਾਂ ਫਿਰ ਘਰ ਦੇ ਵਿੱਚ ਰੱਖਿਆ ਸਿਲੰਡਰ ਫਟਿਆ ਜਿਸ ਦੇ ਕਰਕੇ ਇੰਨੀ ਭਿਆਨਕ ਅੱਗ ਲੱਗੀ ਆ ਦੱਸਿਆ ਜਾ ਰਿਹਾ ਹੈ ਕਿ ਜਦੋਂ ਘਰ ਦੇ ਵਿੱਚ ਅੱਗ ਲੱਗੀ ਤਾਂ ਬਾਕੀ ਦਾ ਪਰਿਵਾਰਕ ਮੈਂਬਰ ਰੋਟੀ ਖਾ ਕੇ ਸ਼ਹਿਰ ਕਰਨ ਗਏ ਹੋਏ ਸੀ ਤੇ ਘਰ ਦਾ ਮਾਲਕ ਅੰਦਰ ਸੁੱਤਾ ਪਿਆ ਸੀ ਜੋ ਕਿ ਬੁਰੀ ਤਰੀਕੇ ਦੇ ਨਾਲ ਝੁੱਲਸ ਗਿਆ ਅੱਗ ਲੱਗਣ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸੰਸਨੀ ਫੈਲ ਗਈ ਅਤੇ ਗੱਲਬਾਤ ਕਰਦੇ ਹੋਏ ਉਹਨਾਂ ਦੱਸਿਆ ਕਿ ਲੱਗਦਾ ਹੈ ਕਿ ਏਸੀ ਦਾ ਕੰਪਰੈਸਰ ਫਟਿਆ ਜਿਸ ਕਰਕੇ ਇਹ ਅੱਗ ਲੱਗੀ ਆ ਜਾਂ ਫਿਰ ਦੂਸਰਾ ਕਾਰਨ ਹੈ ਕਿ ਘਰ ਦੇ ਵਿੱਚ ਪਿਆ ਸਿਲੰਡਰ ਫਟਿਆ ਹੋ ਸਕਦਾ ਹੈ ਜਿਸ ਕਰਕੇ ਇੰਨੀ ਇਹ ਭਿਆਨਕ ਅੱਗ ਲੱਗੀ ਜੀ ਮੈਂ ਸਾਹਿਬ ਤੋਂ ਬੋਲ ਰਿਹਾ ਜਗਦੰਭਾ ਕਲੋਨੀ ਗਲੀ ਨੰਬਰ 1 ਤੋਂ ਮੇਰੇ ਆਰਟੀਕਲ ਵਿੱਚ ਅੱਗ ਲੱਗਣ ਦੇ ਕਾਰਨ ਬਹੁਤ ਮੱਕੀ ਇੱਕ ਬਲਾਸਟ ਹੋਇਆ ਆਪਣੇ ਏਸੀ ਦਾ ਕੰਪਰੈਸ਼ਨ ਫਟਿਆ ਸੀ ਕਿ ਜਾਂ ਸਿਲੰਡਰ ਫਟਿਆ ਹੈ ਇਹਦਾ ਹੁਣ ਬਾਅਦ ਵਿੱਚ ਜਾਂਚ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ ਤੇ ਬਾਕੀ ਉਹਦਾ ਘਰ ਦਾ ਜਿਹੜਾ ਮੁਖੀ ਹੈ ਮੇਨ ਮਾਲਕ ਨੂੰ ਬਹੁਤ ਵੀ ਸ਼ਨਾਗ ਲੱਗੀ ਸਾਰਾ ਉੱਤੋਂ ਲੈ ਕੇ ਛੋਲੇ ਤੱਕ ਖੜ ਗਿਆ ਐਡਮਿਟ ਐਡਮਿਟ ਕਰਾਇਆ ਜੀ ਉਹਨੂੰ ਹਸਪਤਾਲ ਲੈ ਕੇ ਹੋਏ ਆ ਅਮਰ ਸਿੰਘ ਕਰਾਇਆ ਹੋਇਆ ਐਡਮਿਟ ਹਸਪਤਾਲ ਜੀ ਘਰ ਦਾ ਕਿੰਨਾ ਸਾਮਾਨ ਸਾੜ ਗਿਆ ਘਰ ਦਾ ਸਾਰਾ ਸਰਕੇ ਸੁਆਹ ਹੋ ਗਿਆ ਘਰ ਦਾ ਕੁਝ ਵੀ ਨਹੀਂ ਬਚਿਆ ਸਿਰ ਘਰ ਦੇ ਜੀ ਬਚੇ ਨੇ ਜਿਹੜੇ ਕੁਝ ਬਾਹਰ ਗਿਆ ਦਿੱਤੀ ਨੂੰ ਦਿਖਾ ਕੇ ਸੈੱਟ ਕਰਨ ਜਾਂਦੇ ਉਹ ਬਚ ਗਏ ਨੇ ਦੋ ਬੇਟੀਆਂ ਇੱਕ ਉਹਨਾਂ ਦੀ ਵਿਸੇਜ ਨੇ ਤੇ ਜਿਹੜੇ ਮੇਨ ਮੁਕਿਆ ਸੀ ਉਹਨਾਂ ਦੇ ਹਸਬੰਡ ਉਹਨਾਂ ਨੂੰ ਬਹੁਤ ਭਿਸ਼ਣਾਗ ਲੱਗਿਆ ਘਰ ਸੁੱਤੇ ਹੋਏ ਸੀ ਜਿਹੜੇ ਉੱਠ ਕੇ ਬਾਹਰ ਆ ਤੇ ਅਗਨੇ ਚ ਬੈਠੇ ਦੱਸਿਆ ਜਾ ਰਿਹਾ ਹੈ ਕਿ ਇੱਕਦਮ ਜ਼ੋਰ ਦੀ ਧਮਾਕਾ ਹੋਇਆ ਬਾਕੀ ਹਾਲੇ ਅਸਲ ਪਤਾ ਨਹੀਂ ਲੱਗ ਸਕਿਆ ਕਿ ਇਹ ਧਮਾਕਾ ਕਿਜ਼ਾ ਸੀ ਪਰ ਅੱਗ ਕਰਕੇ ਕਾਫੀ ਨੁਕਸਾਨ ਹੋਇਆ ਤੇ ਮੌਕੇ ਦੇ ਉੱਤੇ ਦਮਕਲ ਵਿਭਾਗ ਦੇ ਅਧਿਕਾਰੀ ਪਹੁੰਚੇ ਤੇ ਉਹਨਾਂ ਦੇ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼